ਗੁਰੂ ਨਾਨਕ ਤੇਰੀ ਲੀਲਾ ਨਿਆਰੀ ਐ, ਤੂੰ ਦਿੰਦੀ ਦੁਨੀਆ ਛਾਈ ਐ। ਭਾਈਆਂ ਬੜਾ ਗੋਹਾ ਕਰਦੀਆਂ, ਸਾਰਾ ਦਿਨ ਫੌੜਾ ਚਕਾਈਦਾ ਸਾਰਾ ਦਿਨ। ਉਹ ਭੋਲਿਆ।
ਹਾਂ ਬਾਪੂ।
ਉਹ ਮਾੜਾ ਮੈਂ ਕਿਹਾ ਤੈਨੂੰ ਵੀ ਜਾ ਆਉਂਦਾ।
ਜਾਵਾਂ ਆਪਾਂ, ਨਿੰਮਾ ਵੀ ਜਾਊਗਾ, ਇਕੱਠੇ ਜਾਵਾਂਗੇ।
ਨਾਲ ਤਾਂ ਰੇਹ ਹੀ ਚੱਕ ਲਿਆਉਂਦਾ, ਨਾਲੇ ਯਾਰ ਉਹ ਖਾ ਖੰਦੂ ਲਿਆਉਂਦਾ, ਪਸ਼ੂਆਂ ਨੂੰ ਮੁੱਕਿਆ ਪਿਆ ਤਾਂ ਲੱਭਾ।
ਲਾ ਲਿਆਵਾਂਗੇ ਬਾਪੂ, ਲਿਆਵਾਂਗੇ, ਨਿੰਮਾ ਜਾਊਗਾ, ਗੱਡੀ ਲੈ ਕੇ ਜਾਵਾਂਗੇ ਜੀਪ।
ਹੋਰ ਜਾ ਯਾਰ, ਫਿਰ ਧੁੱਪ ਚੜੀ ਜਾਂਦੀ ਹੈ, ਫਿਰ ਲੇਟ ਹੋ ਜਾਏਗੀ।
ਜੀਪ ਜੀਪ ਚੱਕ ਲਿਆਵਾਂਗੇ, ਕੋਈ ਚੱਕ ਲਿਆਵਾਂਗੇ।
ਹੋਰ ਉਹ ਬੱਲੇ ਬੱਲੇ, ਲੱਤੀ ਲੜੀਆ ਸਰਦਾ ਆਇਆ, ਜੀਤਾ ਆਇਆ, ਜੀਤਾ ਸ਼ੌਂਕ ਹੈ ਓਏ। ਉਹ ਬੋਲੇ, ਆ ਮੰਜਾ ਡਾ, ਤੇਰਾ ਫੁੱਫੜ ਆਇਆ।
ਹਾਂਜੀ। ਦਾ ਨਹੀਂ ਦਾ ਨਹੀਂ।
ਮੰਜਾ ਡਾ ਦੇ ਇੱਥੇ, ਪਾਣੀ ਪੂਣੀ ਪਿਆ ਇਹਨੂੰ। ਹੋਰ
ਕੇ ਚੱਕ ਲਿਆ ਰੇ?
ਫੁੱਫੜ ਜੀ, ਆਸ਼ੀਰਵਾਦ ਲੱਤਾ ਤੁਹਾਡੋਂ।
ਉਹ ਕੋਈ ਨੀ, ਆ ਜੀਤਾ,
ਮੈਂ ਲਿਆ ਤੇਰੇ ਭੁੱਖ ਦੀ,
ਚੋ ਚੋਰ ਹੈ ਤੇ ਚੋਰ ਹੈ।
ਕੋਈ ਨੀ ਕੋਈ ਨੀ।
ਮੈਂ ਤੇਰੇ ਭੁੱਖ ਦੀ ਆਸ਼ੀਰਵਾਦ ਲਿਆ।
ਉਹ ਮੱਥਾ ਟੇਕਦਾ, ਮੱਥਾ ਤੈਨੂੰ ਮੱਥਾ ਟੇਕਦਾ ਪਤੰਦਰਾ, ਮੱਥਾ ਟੇਕਦਾ ਹੈ, ਮੱਥਾ ਟੇਕਦਾ ਹੈ ਤੰਦਰਾ, ਤੂੰ ਤਾਂ ਗਲਤ ਲੈ ਗਿਆ।
ਮੋੜ ਪੁੱਠਾ ਮੇਰਾ ਚੱਲ ਚੱਕ ਗੱਲ ਆ।
ਬਾਪੂ ਕਿਵੇਂ?
ਹੋਰ ਦੱਸ ਕਿਵੇਂ ਆ ਜਬਰੀ, ਠੀਕ ਹੈ?
ਠੀਕ ਹੈ ਠੀਕ ਹੈ ਠੀਕ ਹੈ।
ਬੜੇ ਗੇੜੇ ਮਾਰੇ ਅੱਜ ਓਏ। ਲਿਆ ਪਾਣੀ ਪੂਣੀ ਲਿਆ ਪੁੱਤ ਭੋਲੇ, ਤੇ ਫੁੱਫੜ ਨੂੰ ਪਾਣੀ ਪੂਣੀ ਪਿਆ। ਉਧਰ ਖੜ ਜਾਣਾ ਘਰੇ, ਇੱਧਰ ਆ ਗਿਆ ਨੌਰੇ ਚ।
ਕੁੜੀ ਠੀਕ ਰਹਿ ਵਾ, ਬੋਲੀ ਉਧਰ ਬਾੜੇ ਮੇ ਗਏ ਆ, ਮੈਂ ਕਿਹਾ ਉੱਥੇ ਚੱਲੂ। ਗੱਲ ਤਾਂ ਤੇਰੇ ਘੇਲਿਆ ਕਰਨੀ ਹੈ।
ਅੱਛਾ, ਇੱਧਰ ਧੁੱਪ ਸੀ, ਉੱਥੇ ਬਹਿ ਜਾਣਾ ਕੰਜਰਾ। ਉਹ ਚੱਲ।
ਤੱਤਾ ਪਾਣੀ ਇਹ ਪੀਣਾ ਬਹਿਣ ਚੋਦ ਕਦ ਮੈਂ ਰਾਹ ਮੇ ਨਾ ਪੀ ਲੈਂਦਾ।
ਉਹ ਤੂੰ ਯਾਰ ਭੋਲਿਆ ਯਾਰ, ਤੈਨੂੰ ਪਤਾ ਵੀ ਤੇਰੇ ਫੁੱਫੜ ਦਾ ਸੁਭਾਅ ਗਰਮ ਹੈ। ਫੇਰ ਫੇਰ ਤੂੰ ਜਾ ਤੇ- ਤੇ- ਠੰਡਾ ਪਾਣੀ ਲਿਆ ਤੇ ਤੇ- ਤੇ ਤੇਰੀ ਕਹਿ ਤੇਰੀ ਬੀਬੀ ਨੂੰ ਕਹਿ।
ਉਹ ਤੂੰ ਦਫਾ ਕਰ, ਧਾਵੇਂ ਮਾਰੀ ਕੇ ਇੱਜ਼ਤ ਕਰੋਗੇ ਤੂੰ, ਮੈਂ ਤੇਰੇ ਕੋਲ ਲਾਂਭਾ ਦੇਣ ਆਇਆ ਹੂੰ।
ਉਹ ਕੀ ਗੱਲ ਹੋ ਗਈ?
ਤੂੰ ਬਹਿਣ ਚੋਦ ਮੁੰਡਾ ਮੰਗ ਲਿਆ, ਮੇਰੀ ਢੂਈ ਵੀ ਨਹੀਂ ਮਾਰੀ।
ਉਹ ਕੌਣ ਭੈਣ ਚੋਦ ਕਿਹੜਾ ਕਹਿੰਦਾ ਯਾਰ ਤੈਨੂੰ? ਇੱਕ ਤਾਂ ਯਾਰ ਲੋਕ ਬਾਹਲਾ ਲੜਾਉਂਦੇ ਆ ਤੈਨੂੰ, ਛਾਂ ਪਰਮਾਤਮਾ ਦੀ।
ਮਾਰੇ ਬਾਪ ਦਾਦਾ ਕੀ ਪੱਚੀ ਪਿੰਡਾਂ ਮੈਂ ਸਰਦਾਰੀ, ਮਾਵੇਂ ਪਿੰਡ ਭੌਂਕਿਆਂ ਕੇ ਸਰਦਾਰ ਵੱਜਿਆ, ਤਾਂ ਮਾਰੀ ਢੂਈ ਵੀ ਨਹੀਂ ਮਾਰੀ, ਨੱਕ ਵੜਾ ਕੇ ਰੱਖਦੀ ਮਾਰੇ ਪਿੰਡ ਮੇ ਸਾਰੇ।
ਉਹ ਤੁਸੀਂ ਭੌਂਕਾਂ ਦੇ ਬਾਜੋ, ਪਰ ਮੈਂ ਮੈਂ ਤੈਨੂੰ ਗੱਲ, ਮੈਂ ਝੂਠ ਬੋਲੂ ਤੈਨੂੰ?
ਲਓ ਜੀ ਫੁੱਫੜ, ਠੰਡਾ ਪਾਣੀ ਪੀ ਲਓ, ਠੰਡਾ ਪਾਣੀ
ਪਰ
ਉਹ ਪਾਣੀ ਪਾਣੀ ਪੀ ਜਾਵਾਂ ਬ ਕੁਛ ਹੋਰ ਵੀ ਲਿਆ।
ਉਹ ਪਿਆ ਨੀ ਕੋਈ ਭਾਈ, ਕੋਈ ਲਿਆ, ਕੋਈ ਕਵੜਾ ਕੂੜਾ ਲਿਆ, ਕੋਈ ਕਵੜਾ ਪਾਣੀ ਲਿਆ ਕੇ ਪਿਲਾ ਇਹਨੂੰ।
ਲਿਆਵਾਂਗੇ, ਲਿਆਵਾਂਗੇ ਫੁੱਫੜ ਜੀ, ਲਿਆਵਾਂਗੇ।
ਤੂੰ ਮਾਰੇ ਸਾਰਾ ਪਿੰਡ ਮਾਰੇ ਬੇ ਥੂ ਥੂ ਕਰੇ।
ਉਹ ਕੋਈ ਨੀ ਚੌਧਰੀ ਯਾਰ, ਤੈਨੂੰ ਪੁੱਛਦੇ ਆਪਾਂ, ਤੈਨੂੰ ਕਦੇ ਪੁੱਛਿਆ ਨੀ ਛੋਂਗਾ।
ਨਾ ਮੈਂ ਫੁੱਦੂ, ਮੈਂ ਫੁੱਦੂ ਨਾ ਤੂੰ ਕਹਿ ਮੰਨੇ ਫੁੱਦੂ ਕਹਿ।
ਨਾ ਯਾਰ, ਅਸੀਂ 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 ਨਹੀਂ ਕਹਿੰਦੇ ਚੌਧਰੀ, ਚੌਧਰੀ ਅਸੀਂ ਨਹੀਂ ਕਹਿੰਦੇ ਤੈਨੂੰ ਫੁੱਦੂ ਨਹੀਂ ਕਹਿੰਦੇ, ਅਸੀਂ ਨਹੀਂ ਕਹਿੰਦੇ,
ਬਹਿਣ ਚੋਦ ਕੇ ਰੱਖਦੀ ਸਾਰੇ ਕੰਮ ਕੀ
ਫੁੱਫੜ
ਅਸੀਂ ਨਹੀਂ ਤੈਨੂੰ।
ਤੂੰ
ਜੀ, ਕੋਈ ਗੱਲ ਨਹੀਂ, ਗਰਮ ਨਾ ਹੋਇਆ ਕਰੋ, ਕੋਈ ਗੱਲ ਨਹੀਂ, ਗਰਮ ਨਾ ਹੋ।
ਹੋਰ
ਤਾਮਨੇ ਕਰੀ ਕੇ ਦੀ ਆ ਛੋਰੀ ਵਿਆਹ ਕੇ ਤੋਰਦੀ, ਕੋਈ ਦਾਜ ਨਾ ਦੱਪਾ, ਮਾਰੇ ਘਰਾਂ ਚਾਰ ਚਾਰ ਬੋਲਟ ਖੜੇ, ਪੱਚੀ ਪਿੰਡਾਂ ਦਾ ਸਰਪੰਚ ਬਣਾਉਣੇ ਤੂੰ ਮੰਨ।
ਤੁਸੀਂ ਵੱਡੇ ਬੰਦੇ ਫੁੱਫੜ ਜੀ, ਵੱਡੇ ਬੰਦੇ ਤੁਸੀਂ।
ਚੌਧਰੀ ਬਚ ਤੈਨੂੰ ਯਾਰ ਕਾਹਨੂੰ ਉਹ ਕਰਦਾ ਯਾਰ।
ਨਾ ਨਾ ਕੋਈ ਛੇਵਾ ਨਾ ਪਾਣੀ
ਕੋਈ ਨਹੀਂ, ਕੋਈ ਨਹੀਂ।
ਲੈ ਛੇਵਾ ਸ਼ੁਬਾ ਕਰਦਾ ਅੱਜ ਤੇਰੀ। ਲੈ ਅੰਦਰ ਜਾ, ਆਪਣੇ ਜਿਹੜੀ ਪਈ ਆ ਘਰ ਦੀ ਕੱਢੀ ਕਿਹੜਾ, ਉਹ ਲਿਆ ਕੇ ਦੇ ਨੂੰ ਪਿਆ ਇਹਨੂੰ ਗਿਆ।
ਫੁੱਫੜਾ, ਤੈਨੂੰ ਖੁਸ਼ ਹੈ ਕਿ ਰਾਂਗੇ ਅੱਜ?
ਨਾ ਤੂੰ ਮਾਰੇ ਪੇ ਪੁੱਛਿਆ ਕਿਉਂ ਨਹੀਂ?
ਹੋਰ ਅੱਜ ਇਹਦੀ ਸੇਵਾ ਕਰਕੇ ਧੋਨੀ ਮੇਰਾ ਸ਼ੇਰ ਬਿਨਾਂ।
ਤੂੰ ਗੱਲ ਪੇ ਆ ਯਾਰ, ਜੋ ਮੈਂ ਗੱਲ ਕਰੂੰ। ਤੂੰ ਘਰੇ ਪੇ ਪੁੱਛਿਆ ਕਿਉਂ ਨਹੀਂ?
ਹਾਂ ਹਾਂ ਹਾਂ
ਛੋਰਾ ਮੰਗ ਲਿਆ,
ਯਾਰ ਕੌਣ ਕਹਿੰਦਾ, ਕਿੱਥੇ ਮੰਗਿਆ?
ਛੋਰੀ ਮਰ ਗਈ ਥਾਰੀ, ਬਸ ਮਾਰੀ ਇੱਜ਼ਤ ਘਟ ਗਈ।
ਲੈ ਨਾ ਨੂੰ ਨਲੀ ਪੁੰਜੇ ਦੀ ਛੂਹ ਨਹੀਂ ਹਲੇ ਛੋਲਾ ਮੰਗ ਲਿਆ। ਕੌਣ ਕਹਿੰਦਾ ਭੈਣ ਚੋ, ਕਿਹੜਾ ਕਿਹੜਾ ਭੈਣ ਖਰਾਬਾ ਕਹਿੰਦਾ ਯਾਰ?
ਓਏ ਮਾਰੇ ਪੇ ਨਾਲ ਕੋ ਗੱਲ, ਸਾਰੀ ਗੱਲ ਪਤਾ ਕੀ ਗੱਲ ਕਰਦਾ ਮੇਰੇ ਯਾਰ ਤੂੰ।
ਲੈ ਉਹ ਯਾ ਜ਼ਰੂਰੀ ਯਾਰ, ਤੇ ਤੁਹਾਨੂੰ ਨਾ ਪੁੱਛਿਆ ਚੂਲਣ ਨੂੰ ਨਾ ਪੁੱਛਾਂਗੇ ਹੈਂ।
ਫੁੱਫੜ ਫੁੱਫੜਾ ਅੱਜ ਤੇਰੇ ਵਾਸਤੇ ਘਰ ਦੀ ਗੱਡੀ ਤੇਰੇ ਵਾਸਤੇ ਰੱਖੀ ਅੱਜ।
ਮੈਂ ਮੈਂ ਮੁੰਡਾ ਮੰਗੂ।
ਉਹ ਮਾਰੇ ਕੇ ਬਣਦੀ ਨਹੀਂ, ਰੋਜ਼ ਪੀਵਾਂ ਕਰਾਂ।
ਫੁੱਫੜੇ ਪੀਣ ਦੀ ਗੱਲ ਥੋੜੀ, ਇੱਜ਼ਤ ਕਰਦੇ ਆ, ਇੱਜ਼ਤ ਵੀ ਤੈਨੂੰ ਕਰਾਉਣੀ ਆਉਂਦੀ ਯਾਰ।
ਇਹਦਾ ਛੇਵਾ ਇਹਦੇ ਪੁੱਤ ਸੇਵਾ ਕਰੋ, ਤੈਨੂੰ ਨਹੀਂ ਪਤਾ ਇਹਦੇ ਸੇਵਾ ਕਰਾਊਗਾ ਜੱਬ
ਭਾਵੇਂ ਕਿ ਇੱਜ਼ਤ ਖੁੱਲ ਕੇ ਚੂਚੜੇ।
ਬਾਪ
ਤੇ ਜਿੱਤੇ ਪੈਗ ਲਾ ਲਾ ਛੜਾ ਲਾ ਪੈਗ ਲਾ ਯਾਰ।
ਬਾਪੂ ਪੈਗ ਤਾਂ ਲਾਈ ਜਾਂਦਾ ਇਹ ਇਹ ਅੱਜ ਮੈਨੂੰ ਇੱਕ ਦੋ ਵਾਰੀ ਪੁੱਟਿਆ ਤਾਂ ਬੋਲ ਗਿਆ, ਠੀਕ ਹੈ। ਜੇ ਇਹਨੇ ਕੋਈ ਅੱਤ ਵੱਤ ਕਰੀ ਮੈਂ ਕੁੱਟੂਗਾ ਮੁੜ ਕੇ।
ਨਾ ਤੇ ਨਾ ਕਰਾਂਗੇ ਆਪਾਂ ਕੋਈ ਨਹੀਂ।
ਤੂੰ ਖਾਣ ਨੂੰ ਤਾਂ ਦੇ ਦੋ ਮਲੰਗੋ ਬਹਿਣ ਚੋਦ, ਸੁੱਕੀ ਪਿਆਣ ਲੱਗ ਰਹੇ ਹੋ।
ਲਿਆਉਂਦੇ ਲਿਆਉਂਦੇ ਤੇਰੀ ਬੀਬੀ ਨੂੰ ਕਹਿ ਲਾ ਲਿਆ ਓਏ।
ਪਰ ਧਾਵੇਂ ਕੇ ਦੇ ਦੋਗੇ ਗਰੀਬ ਮਲੰਗ ਭੈਣ ਚੋਦ, ਮੰਗ ਪਿੰਨ ਕੇ ਤੋਂ ਟਾਈਮ ਪਾਸ ਕਰੋ ਧਾਵੇਂ।
ਲੈ, ਦੇਖ ਰਿਹਾ ਯਾਰ ਕੀ ਆਪਣੀ ਬੇਇੱਜ਼ਤੀ ਕਰੀ, ਤੂੰ ਹੀ ਸੁਣੀ ਜਾਂਦੇ ਨੇ ਯਾਰ।
ਕੇ ਕਵਾਰੇ ਕੰਨ ਮੈਂ ਛੋਰਾ ਮੇਰੇ ਕਾ, ਮੈਂ ਕੋਈ ਝੂਠ ਥੋੜੀ ਬੋਲੂ, ਮਲੰਗ ਹੋ ਧਾਵੇਂ।
ਕਰਦੇ ਫਿਰ ਭਾ।
ਪਿਛਲੇ ਜਿਹੜੇ ਜਦੋਂ ਆਏ ਸੀ ਨਾ ਇਹ, ਪਿਛਲੇ ਜਿਹੜੇ ਤਾਂ ਤੇਰੇ ਮੂੰਹ ਤੇ ਬੇਇੱਜ਼ਤੀ ਕਰਦਾ। ਪਿਛਲੇ ਜਿਹੜੇ ਮਣੀ ਦੇ ਘਰੇ ਜਾ ਕੇ ਪਤਾ ਕੀ ਕਹਿੰਦਾ? ਕਦੇ ਰੋਟੀ ਨੀ ਚੱਜ ਦੀ ਖਵਾਈ, ਕਦੇ ਮੀਟ ਨਹੀਂ ਖਵਾਇਆ, ਕਦੇ ਕੁਛ ਨਹੀਂ।
ਤੂੰ ਐਂ ਕਰ, ਮੇਰੀ ਗੱਲ ਸੁਣ, ਹੁਣ ਤੂੰ ਜਿਹੜਾ ਮੁਰਗੇ ਦੇ ਬਾਰੇ ਅੰਦਰ ਲੈ ਜਾ। ਕੁਛ ਹੋਏ ਅੰਦਰ।
ਕੀ ਗੱਲ ਕਰੋ ਰੇ, ਮੈਨੇ ਵੀ ਦੱਸ ਦੋ।
ਅਰੇ ਕੁਛ ਨਹੀਂ ਤਾਂ ਤੇ ਤੈਨੂੰ ਦਾਲ ਖਵਾਉਣੀ ਆ, ਮੁਰਗਾ ਬਣਾਇਆ ਸੀ ਅੱਜ, ਮੁਰਗਾ ਬਣਾਇਆ।
ਫੁੱਫੜ ਜੀ ਆ ਜਾਓ ਅੰਦਰ, ਮੁਰਗਾ ਮਾੜਾ ਦੇਖਿਓ ਫੇਰ ਕੱਚਾ ਪਿੱਲਾ ਦੇਖ ਲਓ ਮਾੜਾ ਜਿਹਾ ਆਈ ਤੁਸੀਂ।
ਜਾ ਜਾ ਖਵਾ ਕੇ ਲਿਆ, ਜਿੱਤੇ ਖਵਾ ਕੇ ਲਿਆ। ਹੋਰ ਖਵਾ, ਮੈਂ ਵੀ ਆ ਗਿਆ।
ਸਾਰੀ ਬਹਿਣ ਕੀ ਡਾਂਗ ਬਹਿਣ ਚੋਦ ਢੂਹੀ ਤੋੜਦੀ ਰੇ।
ਨਾ ਹੁਣ ਦੱਸ, ਹੁਣ ਕਹੇਗਾ ਵੀ ਸੇਵਾ ਨਹੀਂ ਕਰਦੇ ਮੇਰੀ ਟੈਸਟ ਮਿਲ ਗਏ, ਸੇਵਾ ਨਹੀਂ ਕਰਦੇ, ਦੱਸ।
ਫੁੱਫੜ ਜੀ ਹੁਣ ਹੋਈ ਹੈ।
ਉਹ ਬਹਿਣ ਚੋਦ ਮੈਂ ਤਾਂ ਪਹਿਲਾਂ ਵੀ ਰੱਜ ਕੇ ਜਾਊਂ ਥਾ। ਬੌਲੇ ਜਵਾਕ ਅੱਜ ਕੱਲ ਕੇ ਚੌੜ ਵੀ ਨਹੀਂ ਸਮਝਦੇ ਰੇ ਬੌਲੇ, ਮੈਂ ਤਾਂ ਚੌੜ ਕਰੂੰ ਥਾ।
ਕਿਹੜੇ ਪਹਿਲੇ ਬਤਾ ਦਿੱਤਾ।